ਗਿੱਲ ਟੂਰਨਾਮੈਂਟ ਸਟਾਰਟ ਆ, ਵੀਹ ਤਰੀਕ ਅੱਜ।
ਹੈਲੋ। ਹੈਲੋ।
ਸਟਾਰਟਿੰਗ ਹੈ, ਇਹ ਗਰਾਊਂਡ ਹੈ। ਸਵੇਰੇ ਵੀਹ ਤਰੀਕ।
ਹੈਲੋ।
ਲਾਈਵ ਤਾਂ ਨਹੀਂ ਵੀਡੀਓ ਬਣੀ
ਹੈਲੋ, ਆਵਾਜ਼ ਕਰਦੇ ਬੜੀ ਬਾਈ, ਆਵਾਜ਼ ਕਰਦੇ।
ਸਰਪੰਚ ਸਾਹਿਬ ਮੈਕ ਤੇ ਆ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਪਿੰਡ ਬੁਰਜ ਗਿੱਲ ਦੇ ਵਿੱਚ ਅੱਜ ਸਟਾਰਟ ਹੋ ਰਿਹਾ ਟੂਰਨਾਮੈਂਟ। ਸਾਰੇ ਨਗਰ ਨੂੰ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕਰਦੇ ਆ ਕਿ ਆਪਣੇ ਟੂਰਨਾਮੈਂਟ ਦੀ ਆ ਕੇ ਸਾਲ ਬਣਾਓ। ਕੋਈ ਦੇਖਣ ਵਾਲੇ, ਕੋਈ ਖੇਡਣ ਵਾਲੇ, ਰੱਸਾਕਸੀ ਵਾਲੇ, ਜੋ ਵੀ ਕਿਸੇ ਨੇ ਐਂਟਰੀਆਂ ਭਰਨੀਆਂ ਬੁਰਜ ਗਿੱਲ ਦੇ ਖਿਡਾਰੀਆਂ ਨੇ, ਉਹਨਾਂ ਨੂੰ ਇੱਕ ਘੰਟੇ ਦੇ ਅੰਦਰ ਅੰਦਰ ਸਾਰੇ ਆ ਕੇ ਆਪਦੀਆਂ ਐਂਟਰੀਆਂ ਭਰਨ। ਰੱਸਾਕਸੀ ਵਾਲੇ, ਦੌੜਾਂ ਵਾਲੇ, ਚੁਤਾਲੀ ਕਿਲੋ ਵਾਲੇ, ਪਚਵੰਜਾ ਕਿਲੋ ਵਾਲੇ।
ਲਓ ਜੀ, ਸੇਵਾ ਚੱਲ ਰਹੀ ਹੈ, ਟੂਰਨਾਮੈਂਟ ਸਟਾਰਟ ਹੋ ਗਿਆ ਅੱਜ। ਆ ਸਾਰੇ ਵੀਰ ਲੱਗੇ ਹੋਏ ਆ ਸੇਵਾ ਕਰਨ, ਸਾਰੇ ਪਹੁੰਚੋ।
ਇਦੋਂ ਕਿਉਂ ਆਡਿਓ ਜੱਸੀ ਨਾਲ।
ਸਾਰੇ ਮੁੰਡੇ ਪਹੁੰਚ ਚੁੱਕੇ ਆ ਲਗਭਗ, ਜਿਹੜਾ ਰਹਿੰਦਾ ਆ ਜਾਓ।
ਨੱਪ ਤਾਂ ਦਿੱਤੀ ਲੈ, ਦੋ ਦੋ ਨੱਪਦਾ।
ਇਹ ਮੁੰਡਾ ਪਚਵੰਜਾ ਕਿਲੋ ਦਾ ਰੇਡਰ, ਇਹ ਰਾਤ ਨੱਚਦਾ ਸੀ, ਇੰਨਾ ਜਨੂਨ ਸੀ, ਅੱਜ ਦਿਨ ਆ ਗਿਆ ਇਹਦਾ।
ਮੱਥਾ ਟੇਕ ਰਿਹਾ ਢੇਰੀਆਂ ਨੂੰ।
ਬਸ ਹੋ ਗਈ ਸਟਾਰਟ।
ਆਹੀ ਰੱਖ।
ਮਾੜਾ ਇੱਧਰ ਨੂੰ ਖਿੱਚੇ, ਇੱਧਰ ਨੂੰ ਖਿੱਚ ਲੈ, ਇੱਧਰ ਨੂੰ, ਉਹ ਸਾਫ਼ ਕਲੀਅਰ ਨਹੀਂ।
ਆ ਬੰਨ ਦਈਏ ਓਏ ਐ।
ਉਹ ਬਲ ਪੈ ਗਏ ਯਾਰ, ਉਹ ਬਲ ਪੈ ਗਏ।
ਐ ਵੱਧ ਦੇ ਹੈ।
ਹੋ ਗਿਆ ਓਏ, ਹੋ ਗਿਆ।
ਐ ਵੱਧ ਜਾਂਦਾ ਉਹ।
ਬਸ ਇੱਥੇ ਲੋਟ ਹੋਰ।
ਐ ਕਰੋ ਨਾ, ਉਹ ਘੋੜੀ ਲਾ ਕੇ ਬਲੇਡ ਮਾਰ ਦਿਓ ਦੋ ਤਿੰਨ ਥਾਈਂ।
ਨਾ ਨਾ, ਬਲੇਡ ਨਹੀਂ।
ਖਾਲੀ ਥਾਂ 'ਚ ਉਵੇਂ ਨਹੀਂ, ਉਹ ਐ ਮਾਰਨਾ ਹੁੰਦਾ ਐ, ਜਿਵੇਂ ਆਪਾਂ ਟੁੰਬ ਨਹੀਂ ਕਹਿੰਦੇ ਹੁੰਦੇ ਲੱਗ ਗਈ, ਉਵੇਂ ਮਾਰਨਾ ਹੁੰਦਾ ਉਹ ਚਿੱਟੇ ਥਾਂ।
ਬਾਹਰ ਰੋਕਦੇ ਆ ਜਾ ਭਾਈ।
ਬਾਈ ਇੱਧਰ ਨੂੰ ਕਰਕੇ ਮਾਰ ਯਾਰ, ਪੈਪ ਤਾਂ ਟੇਢੀ ਹੋਈ ਜਾਂਦੀ ਆ ਭੈਣ ਚੋਦ ਅੰਦਰ ਨੂੰ। ਪੈਪ ਤਾਂ ਦੇਖ ਲੈ ਕਿੱਧਰ ਜਾਈ ਜਾਂਦੀ ਆ ਤੇਰੀ।
ਭੈਂਡੇ ਯਾਰ, ਦੱਸ ਦੇ ਤਾਂ ਸਹੀ ਗੱਲ ਤਾਂ ਆਏ ਜਾ ਆਪਣੀ ਮੂੰਹ।
ਉਹੀ ਤਾਂ ਗੱਲ ਆ, ਮਾੜੀ ਸਿੱਧੀ ਰੱਖ ਇਹਨੂੰ।
ਖਿੱਚੀ ਮਾੜਾ ਪੈ ਕੇ ਇਹਨੂੰ ਫੜ ਕੇ।
ਨਿਰਭੈ ਖਿੱਚ ਕੇ ਉਹਨੂੰ ਉਹ ਕਰ, ਇੱਥੇ ਰੱਖ, ਇੱਥੇ ਇੱਥੇ ਕੁੱਟ।
ਆ ਫੜੋ ਇੱਕ ਜਣਾ ਇਹਨੂੰ ਫੜੋ ਆ।
ਉਹ ਪੌੜੀ ਲਿਆ ਜਾ ਕੇ ਭੱਜ ਕੇ ਯਾਰ।
ਬੁਰਜ ਗਿੱਲ ਦੇ ਸਾਰੇ ਹੀ ਦਰਸ਼ਕਾਂ ਨੂੰ ਤੇ ਆਪਣੇ ਨਗਰ ਦੇ ਬਜ਼ੁਰਗ ਮਾਤਾ ਭੈਣਾਂ ਨੂੰ ਜਾਣ ਕੇ ਖੁਸ਼ੀ ਹੋਊਗੀ, ਆਸਟ੍ਰੇਲੀਆ ਦੇ ਵਿੱਚ ਬੈਠਾ ਜੱਗਾ ਨੰਬਰਦਾਰ, ਜਿਨ੍ਹਾਂ ਵੱਲੋਂ ਪਹਿਲਾ ਪ੍ਰਾਈਜ਼ ਦਿੱਤਾ ਜਾਣਾ, ਅੱਸੀ ਕਿਲੋ ਦੀ ਟੀਮ ਨੂੰ ਪਹਿਲਾ ਇਨਾਮ ਜੱਗੇ ਵੱਲੋਂ ਦਿੱਤਾ ਜਾਣਾ ਹੈ। ਲੰਬਰਦਾਰ ਸਾਰੇ ਹੀ ਪਰਿਵਾਰ ਦਾ ਅਸੀਂ ਤਹਿ ਦਿਲੋਂ ਕਮੇਟੀ ਵੱਲੋਂ, ਨਗਰ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਪਹਿਲੀ ਕਾਲ ਤੇ ਜੱਗਾ ਆਸਟ੍ਰੇਲੀਆ ਵਾਲੇ ਨੇ ਪਹਿਲੀ ਕਾਲ ਤੇ ਸਾਨੂੰ ਮਾਣ ਬਖਸ਼ਿਆ, ਕਹਿੰਦਾ ਵੀ ਮੈਂ ਪਹਿਲਾ ਇਨਾਮ ਦੇਊਂਗਾ। ਬੁਰਜ ਗਿੱਲ ਦਾ ਜੱਗਾ ਲੰਬਰਦਾਰ ਆਸਟ੍ਰੇਲੀਆ ਦੀ ਧਰਤੀ ਤੇ ਬੈਠਾ ਲਾਈਵ ਟੂਰਨਾਮੈਂਟ ਦੇਖੋ, ਕਹਿੰਦਾ ਕੱਲੀ ਕੱਲੀ ਰੇਡ ਤੇ ਪੈਸੇ ਵੀ ਲਾਊਗਾ। ਜੱਗਾ ਆਸਟ੍ਰੇਲੀਆ ਵਾਲਾ, ਜੱਗਾ ਆਸਟ੍ਰੇਲੀਆ ਵਾਲਾ, ਜਿਨ੍ਹਾਂ ਨੇ ਪਹਿਲਾ ਪ੍ਰਾਈਜ਼ ਸਤਾਰਾਂ ਹਜ਼ਾਰ ਰੁਪਇਆ ਬੁਰਜ ਗਿੱਲ ਦੀ ਧਰਤੀ ਤੇ ਅੱਸੀ ਕਿਲੋ ਨੂੰ ਦੇਣਾ ਹੈ ਕੱਲ੍ਹ ਨੂੰ। ਲੰਬਰਦਾਰ ਪਰਿਵਾਰ ਦਾ ਸਾਡੇ ਵੱਲੋਂ, ਬੁਰਜ ਗਿੱਲ ਪਿੰਡ ਵੱਲੋਂ, ਟੂਰਨਾਮੈਂਟ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੇਸਾਂ ਵਿਦੇਸਾਂ ਦੇ ਵਿੱਚ ਬਹਿ ਕੇ ਆਪਦੇ ਪਿੰਡ ਦੀ ਮਹਿਮਾ ਵਧਾਈ ਹੈ। ਇਹੋ ਜਿਹੇ ਪੁੱਤ ਘਰ ਘਰ ਜੰਮਣ, ਜਿਹੜੇ ਪੁੱਤਾਂ ਨੇ ਆਪਦੇ ਪਿੰਡ ਨੂੰ ਨਹੀਂ ਭੁੱਲਦੇ, ਬਾਹਰਲੇ ਮੁਲਕਾਂ 'ਚ ਜਾ ਕੇ ਵੀ ਸਾਡੇ ਐਨ ਆਰ I ਭਰਾ ਪਿੰਡ ਖਾਤਰ ਬਹੁਤ ਵੱਡਾ ਸਹਿਯੋਗ ਕਰਦੇ ਆ। ਬਿੱਟਾ ਇਟਲੀ, ਜਾਂਦਾ ਫਰਾਂਸ, ਗੁਰਪ੍ਰੀਤ ਫਰਾਂਸ, ਜਿੰਨੇ ਵੀ ਐਨ ਆਰ I ਭਰਾ ਸਾਊਦੀ ਅਰਬ, ਜਗਚੈਨ ਸਿੰਘ ਚੈਨਾ, ਕੇਵਲ ਸਿੰਘ, ਸਾਰੇ ਹੀ ਐਨ ਆਰ I ਵੀਰਾਂ ਦਾ ਸਾਡੀ ਕਮੇਟੀ ਵੱਲੋਂ, ਬੁਰਜ ਗਿੱਲ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲਾਗੈ ਜਾਂ ਕੀ ਪ੍ਰਭ ਆਗਿਆ ਅਰਦਾਸ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰ ਅਮਰਦਾਸ ਰਾਮਦਾਸਾ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ।
ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਸਿਰਠਿਆ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਏ। ਸਭ ਥਾਈ ਹੁਣਾਈ ਸਹਾਈ। ਦਸਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥਾਈ ਹੁਣਾਈ ਸਹਾਈ। ਦਸਾਂ ਗੁਰੂਆਂ ਦੀ ਜਾਗਦੀ ਜੋਤ ਗੱਦੀ ਤੇ ਬਿਰਾਜਮਾਨ। ਚਵਰ ਤਖਤ ਦੇ ਮਾਲਕ ਪ੍ਰਤੱਖ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਵਹਾਈ, ਦੇਖ ਕੇ ਡਟ ਕੀਤਾ, ਤਿੰਨਾਂ ਪਿਆਰਿਆਂ ਧਰਮੀ ਹੀਤ।
ਨਹੀਂ ਹੋਈਆਂ, ਉਹ ਸਾਰੀਆਂ ਟੀਮਾਂ ਐਂਟਰ ਹੋ ਜਾਣ। ਕਬੱਡੀ ਚੁਤਾਲੀ ਕਿਲੋ ਭਾਰ ਦੀਆਂ ਟੀਮਾਂ।
ਕਿੱਥੇ ਬਈ ਆਪਣਾ ਦੇਖੋ ਲੈ ਫੜਾ। ਆਜੋ ਸਾਰੇ, ਆਜੋ ਬਾਬਾ, ਆਜੋ ਸਾਰੇ, ਆਜਾ ਵੀਰੇ ਇੱਧਰ ਹੀ ਇੱਧਰ ਨੂੰ ਕਰ ਲਓ, ਐ ਚੜ੍ਹਦੇ ਐਂ ਕਰ ਲਓ, ਠੀਕ ਆ ਬਸ। ਇੱਧਰ ਕੱਟ ਲਓ, ਐਂ ਕਰ ਲਓ, ਆਜੋ।
ਲੈਣ ਤੇ ਲੈਣ ਤੇ ਲੈਣ।
ਸਾਰੇ ਬੰਦੇ ਅੰਦਰ ਆ ਜਾਓ ਜੀ। ਆਇਆ ਵੀਰ, ਅੰਦਰ ਹੀ ਆਇਆ। ਇੱਧਰ ਆ ਜਾਓ, ਇੱਧਰ ਆ ਨਹੀਂ, ਕੋਈ ਗੱਲ ਨਹੀਂ।
ਨਾ ਨਾ, ਇੱਕ ਪਾਸੇ ਖੜੇ ਹੋ।
ਲਓ ਬਾਬਾ।
ਔਰ ਨਾਲ ਹੀ ਅਸ਼ੀਰਵਾਦ ਦੇ ਵਾਧੂ ਕਹਿੰਦੇ ਇੱਕ ਯਾਦਗਿਰੀ ਸਨੈਪ।
ਉਹ ਮੈਂ ਵੀ ਜਾਣਾ, ਮੈਂ ਵੀ ਜਾਣਾ।
ਕਿੰਨੇ ਕਿੰਨੇ ਖਿਡਾਰੀ ਆ ਬਾਈ ਜੀ ਟੀਮ ਦੇ? ਬਾਰਨਾ ਪਾਓ ਜੀ ਸਾਰੇ।
ਪਿੰਡ ਬੁਰਜ ਗਿੱਲ ਦਾ ਟੂਰਨਾਮੈਂਟ ਸਟਾਰਟ ਹੋ ਰਿਹਾ।
ਕੋਠੇ ਗੁਰੂ ਦੀ ਟੀਮ ਆ ਗਈ ਆ ਟੀਮ ਜੀ, ਗੋਬਿੰਦਪੁਰੇ ਦੀ ਟੀਮ। ਜਿੱਥੇ ਵੀ ਆਵਾਜ਼ ਸੁਣਦੀ ਆ ਗਰਾਊਂਡ 'ਚ ਜੇ ਆ ਜਾਓਗੇ ਨਾ, ਭੱਜ ਕੇ ਆ ਜਾਓ। ਫਸਟ ਆਊਟ ਆ। ਲਓ ਕਹਿੰਦੇ ਪਹਿਲੀ ਰੇਡ ਕਹਿੰਦੇ ਗੱਭਰੂ ਕੋਠੇ ਗੁਰੂ ਦੀ ਧਰਤੀ ਦਾ ਪਾ ਰਿਹਾ ਤੇ ਦੂਸਰੇ ਪਾਸੇ ਜਾਫੀ ਕਹਿੰਦੇ ਆਓ ਗੋਬਿੰਦਪੁਰੇ ਦੀ ਧਰਤੀ ਦਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਪਹਿਲਾ ਡੇਢ ਨੰਬਰ ਕਹਿੰਦੇ ਗੋਬਿੰਦਪੁਰੇ ਦੀ ਟੀਮ ਲਈ ਜੁੜ ਗਿਆ। ਚੱਲ ਗੱਭਰੂ ਦਾ ਪਾ ਰੇਡ। ਅਗਲੀ ਰੇਡ ਕਹਿੰਦੇ ਗੱਭਰੂ ਦਾ ਕਹਿੰਦੇ ਗੋਬਿੰਦਪੁਰਾ ਪਿੰਡ ਆ ਕਹਿੰਦੇ ਬੀਬੀਐਲ ਦੇ ਲਾਗੇ ਜੇ ਕਰਕੇ, ਆਓ ਢੇਲਵੇਂ ਦੇ ਲਾਗੇ ਜੇ ਕਰਕੇ ਕਹਿੰਦੇ ਗੋਬਿੰਦਪੁਰਾ ਪਿੰਡ ਆ ਜਾਂਦਾ। ਕਹਿੰਦੇ ਆਓ ਗੁਰਵਿੰਦਰ ਰੇਡ ਮਾਰਿਆ। ਕਦੇ ਕਾਲਵਾਂ ਦੇ ਗੁਰਵਿੰਦਰ ਭਲਵਾਨ ਦੀਆਂ ਗੱਲਾਂ ਹੋਈਆਂ, ਕਦੇ ਕਹਿੰਦੇ ਗਹਿਲਾਂ ਦੇ ਗੁਰਵਿੰਦਰ ਦੀਆਂ ਗੱਲਾਂ ਹੋਈਆਂ, ਪਰ ਇਹ ਆ ਕਹਿੰਦੇ ਆਓ ਗੁਰਵਿੰਦਰ ਕਹਿੰਦੇ ਗੋਬਿੰਦਪੁਰੇ ਵਾਲਾ ਤਗੜੇ ਨੰਬਰ ਦੇ ਵਾਧੇ ਕਹਿੰਦੇ ਆਪਣੀ ਟੀਮ ਲਈ ਕਰ ਗਿਆ। ਅਗਲੀ ਰੇਡ ਪਾਉਣ ਦੇ ਲਈ ਆਓ ਮੁੰਡਾ ਕਹਿੰਦੇ ਪਤਲਾ ਪਤੰਗ ਸਰੀਰ ਆ, ਆਓ ਉੱਚਾ ਲੰਮਾ ਕੱਦ ਆ, ਕੋਠੇ ਗੁਰੂ ਦੀ ਧਰਤੀ ਦਾ ਕਹਿੰਦੇ ਬੂਟਾ ਮਾਰਿਆ ਤੇ ਨੰਬਰ ਕਹਿੰਦੇ ਆਓ ਬੂਟੇ ਨੇ ਆਪਣੀ ਟੀਮ ਲਈ ਜੋੜਤਾ। ਚਲੋ ਗੱਭਰੂਆ ਪਾ ਰੇਡ। ਸਾਢੇ ਛੇ ਤੇ ਸੱਤ ਨੰਬਰ ਹੋਣਗੇ ਇਸ ਮੈਚ ਦੇ।
ਮੇਰੀ ਬੇਨਤੀ ਆ ਖਿਡਾਰੀਆਂ ਨੂੰ ਜ਼ਰੂਰ ਧਿਆਨ ਦੇਣਾ, ਸਾਢੇ ਛੇ ਤੇ ਜਿਹੜੇ ਸੱਤ ਨੰਬਰ ਹੋਣਗੇ। ਲਾਓ ਕਹਿੰਦੇ ਰੇਡ ਪਾਉਣ ਦੇ ਲਈ ਗੱਭਰੂ ਕਹਿੰਦੇ ਗੋਬਿੰਦਪੁਰੇ ਦੀ ਧਰਤੀ ਦਾ ਕਹਿੰਦੇ ਆਓ ਗੁਰਵਿੰਦਰ ਕਹਿੰਦੇ ਅੱਗੇ ਵੱਲ ਨੂੰ ਵਧਿਆ। ਆਓ ਗੁਰਵਿੰਦਰ ਨੇ ਕਹਿੰਦੇ ਹਲਕਾ ਜਿਹਾ ਟੱਚ ਲਾਇਆ ਤੇ ਖੇਡ ਮੈਦਾਨ ਅੰਦਰ ਆਓ ਨੰਬਰ ਆਪਣੀ ਟੀਮ ਲਈ ਜੁੜਦਾ। ਨੰਬਰ ਦੇ ਵਾਧੇ ਕਹਿੰਦੇ ਗੋਬਿੰਦਪੁਰੇ ਦੀ ਟੀਮ ਲਈ ਹੋ ਗਏ ਨੇ। ਅਗਲੀ ਰੇਡ ਕਹਿੰਦੇ ਆਓ ਬੂਟੇ ਨੇ ਫੇਰ ਪਾਤੀ ਆ। ਜਾਫੀ ਦੋ ਨੇ, ਇਹ ਦੋ ਵੀਰ ਤਈ ਵੇਰਬਾ, ਇੱਕ ਮੁਨਸ਼ੀ ਤੇ ਇੱਕ ਪਟਵਾਰੀ। ਆਓ ਦੋ ਵੀਰ ਤਈ ਵੇਰਬਾ। ਲਾਲ ਪੱਟੀ ਕਹਿੰਦੇ ਆਓ ਖਤਰੇ ਦੀ ਨਿਸ਼ਾਨੀ ਆ, ਬਠਿੰਡੇ ਵਾਲੀਆਂ ਰੇਡਾਂ ਰੋਕ ਦਿੱਤੀ ਆ, ਪਰ ਕਹਿੰਦੇ ਬੂਟੇ ਨੇ ਤਕੜੇ ਨੰਬਰ ਦੇ ਵਾਧੇ ਕਹਿੰਦੇ ਕੋਠੇ ਗੁਰੂ ਦੀ ਟੀਮ ਲਈ ਕਰਤੇ ਨੇ। ਚਾਲੋ ਗੁਰਵਿੰਦਰ ਸਿੰਘ ਪਾ ਰੇਡ, ਸੀਰਾ ਫੂਲੇ ਵਾਲਾ ਤੇ ਭੈਣੀ ਵਾਹੀਏ ਦੀਆਂ ਟੀਮਾਂ। ਸੀਰਾ ਫੂਲੇ ਵਾਲਾ ਤੇ ਭੈਣੀ ਵਾਹੀਏ ਪਿੰਡ ਦੀਆਂ ਟੀਮਾਂ ਜਿੱਥੇ ਵੀ ਆਵਾਜ਼ ਸੁਣਦੀਆਂ ਜਲਦੀ ਤੋਂ ਜਲਦੀ ਗਰਾਊਂਡ 'ਚ ਆ ਜਾਣ ਅਗਲੇ ਮੁਕਾਬਲੇ ਲਈ। ਸੀਰਾ ਫੂਲੇ ਵਾਲਾ ਤੇ ਭੈਣੀ ਵਾਹੀਆ ਔਰ ਨਾਲ ਹੀ ਟੀਮਾਂ ਧਿਆਨ ਦੇਣ, ਜਿਹੜੀ ਤੀਜੀ ਰੇਡ ਆ ਉਹ ਬੰਦ ਆ, ਇਹ ਸਾਰੇ ਖਿਡਾਰੀ ਧਿਆਨ ਦੇਣ, ਜਿਹੜੀ ਤੀਜੀ ਕਬੱਡੀ ਆ ਉਹ ਬੰਦ ਆ, ਫੇਰ ਨਾ ਆ ਕੇ ਸਾਨੂੰ ਦੱਸਿਆ ਨਹੀਂ ਸੀ। ਜੇ ਤੀਜੀ ਰੇਡ ਪਾਉਣ ਦੀ ਕੋਸ਼ਿਸ਼ ਕਰੋਗੇ ਤਾਂ ਨੰਬਰ ਵਿਰੋਧੀ ਟੀਮ ਨੂੰ ਦੇ ਦਿੱਤਾ ਜਾਵੇਗਾ। ਲਾਹੌਰ ਰੇਡ ਕਹਿੰਦੇ ਗੱਭਰੂ ਕਹਿੰਦੇ ਕੋਠੇ ਗੁਰੂ ਦੀ ਧਰਤੀ ਦਾ ਪਾਰਿਆ, ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਤੂਤੀ ਬੋਲੀ ਹੈ ਕਹਿੰਦੇ ਕੁਲਦੀਪ ਦੀ, ਤੇ ਗੱਲਾਂ ਕਹਿੰਦੇ ਕਾਲੂ ਦੀਆਂ ਹੋਈਆਂ ਸੀ ਕੋਠੇ ਗੁਰੂ ਵਾਲੇ ਦੀਆਂ, ਪਰ ਗੱਭਰੂ ਦੂਜੇ ਪਾਸੇ ਗੋਬਿੰਦਪੁਰੀਆ ਤਕੜੇ ਨੰਬਰ ਦੇ ਵਾਧੇ ਕਹਿੰਦੇ ਆਪਣੀ ਟੀਮ ਲਈ ਕਰ ਗਿਆ। ਚਲੋ ਗੱਭਰੂ ਆ ਪਾ ਰੇਡ। ਲਓ ਅਗਲੀ ਰੇਡ ਕਹਿੰਦੇ ਗੁਰਵਿੰਦਰ ਪਾ ਰਿਹਾ, ਜਾਫੀ ਕਹਿੰਦੇ ਤਿੰਨ ਖੜੇ ਨੇ, ਆਓ ਤਿੰਨਾਂ ਚੋਂ ਕਿਹੜਾ ਬੱਲੇ ਬੱਲੇ ਕਰਵਾਵੇਗਾ। ਆਓ ਗੱਲਾਂ ਕਹਿੰਦੇ ਸਮੇਂ ਦੀਆਂ ਹੋਣਗੀਆਂ। ਲਓ ਇੱਕ ਨੇ ਕਹਿੰਦੇ ਮੋਟਿਆਂ ਪੱਟਾਂ ਨੂੰ ਖਿੱਚ ਪਾਈ ਆ ਕਿ ਪੱਟ ਵੇਖ ਕੇ ਪੁੱਤ ਮਾਂ ਨੂੰ ਆਖਦਾ ਕਿ ਮਾਂ ਮੇਰੇ ਵਰਗਾ ਨਹੀਂ ਕੋਈ ਜਹਾਨ ਅੰਦਰ, ਕਿ ਪੁੱਤ ਇਹ ਪੱਟ ਤਾਂ ਕੱਚ ਦੀਆਂ ਨਾਲੀਆਂ ਨੇ। ਆਓ ਪਤਾ ਲੱਗਦਾ ਏ ਖੇਡ ਮੈਦਾਨ ਅੰਦਰ, ਆਓ ਪਤਾ ਲੱਗਦਾ ਏ ਖੇਡ ਮੈਦਾਨ ਅੰਦਰ। ਲਾਹੌਰ ਰੇਡ ਕਹਿੰਦੇ ਬੂਟੇ ਨੇ ਪਾਤੀ ਆ, ਚਿੱਟੀ ਪੱਟੀ ਕਹਿੰਦੇ ਸ਼ਾਂਤੀ ਦਾ ਪ੍ਰਤੀਕ ਆ। ਆਓ ਬੂਟਾ ਕਹਿੰਦੇ ਲਾਹ ਲਾ ਕੇ ਮਾਰਦਾ, ਪਰ ਦੂਸਰੇ ਪਾਸੇ ਮੁੰਡਾ ਕਹਿੰਦੇ ਗੋਬਿੰਦਪੁਰੀ ਹੈ। ਆਓ ਨੰਬਰ ਜਿਹੜਾ ਕਿ ਕੋਠੇ ਗੁਰੂ ਦੀ ਟੀਮ ਲਈ ਜੁੜ ਗਿਆ। ਚਲੋ ਗੋਬਿੰਦਪੁਰੇ ਵਾਲਿਆ ਪਾ ਰੇਡ, ਸੀਰਾ ਫੂਲੇ ਵਾਲਾ ਤੇ ਭੈਣੀ ਵਾਹੀਏ ਦੀਆਂ ਟੀਮਾਂ ਵੀਰ ਦੀ ਨਜ਼ਰ ਨਹੀਂ ਆ ਰਹੀਆਂ। ਸੀਰਾ ਫੂਲੇ ਵਾਲਾ ਤੇ ਭੈਣੀ ਵਾਹੀਏ ਦੀਆਂ ਟੀਮਾਂ ਨਜ਼ਰ ਨਹੀਂ ਆ ਰਹੀਆਂ। ਮੇਰੀ ਬੇਨਤੀ ਆ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ 'ਚ ਆ ਜਾਣ। ਅਗਲਾ ਮੁਕਾਬਲਾ ਖੇਡਣ ਦੇ ਲਈ ਸੀਰਾ ਫੂਲੇ ਵਾਲਾ ਤੇ ਭੈਣੀ ਵਾਹੀਏ ਪਿੰਡ ਦੀਆਂ ਟੀਮਾਂ।
ਔਰ ਨਾਲ ਹੀ ਬੁਰਜ ਗਿੱਲ ਜੱਸੀ ਤੇ ਖੜਕ ਸਿੰਘ ਵਾਲੇ ਦੀ ਕਹਿੰਦੇ ਡਾਂਗ ਖੜਕਣੀ ਆ, ਇਹ ਵੀ ਟੀਮਾਂ ਗਰਾਊਂਡ ਦੇ ਲਾਗੇ ਰਹਿਣ। ਬੁਰਜ ਗਿੱਲ ਜੱਸੀ ਤੇ ਖੜਕ ਸਿੰਘ ਵਾਲਾ। ਚੱਲ ਗੱਭਰੂਆ ਪਾ ਰੇਡ। ਲਓ ਅਗਲੀ ਰੇਡ ਕਹਿੰਦੇ ਗੱਭਰੂ ਨੇ ਫੇਰ ਪਾਤੀ ਹੈ। ਜਾਫੀ ਕਹਿੰਦੇ ਦੋ ਖੜੇ ਨੇ, ਆਓ ਦੋਨਾਂ ਚੋਂ ਕਿਹੜਾ ਢਾਹ ਕੇ ਹਿੱਕ ਤੇ ਬੈਠੇਗਾ, ਆਓ ਕਿਹੜਾ ਤਗੜਾ ਜੱਫਾ ਲਾਵੇਗਾ। ਇੱਕ ਨੇ ਕਹਿੰਦੇ ਵੱਧ ਕੇ ਕੋਸ਼ਿਸ਼ ਕੀਤੀ ਆ, ਆਓ ਲੱਕ ਨੂੰ ਬੁਲਾਵਾਂ ਕਿ ਲੈ ਜਾ ਮੇਰਾ ਲੱਕ ਮਿਣ ਕੇ, ਆਓ ਦਿੱਲੀ ਗਿਆ ਤਾਂ ਲਿਆ ਦੀ ਲਹਿੰਗਾ, ਕਿ ਲਹਿੰਗਾ ਬੜਾ ਹੀ ਮਹਿੰਗਾ, ਆਓ ਲੈ ਜਾ ਮੇਰਾ ਲੱਕ ਮਿਣ ਕੇ। ਆਓ ਮੁੰਡੇ ਨੇ ਕਹਿੰਦੇ ਬੱਲੇ ਬੱਲੇ ਕਰਵਾਤੀ ਆ, ਨੰਬਰ ਦੇ ਵਾਧੇ ਆਪਣੀ ਟੀਮ ਲਈ ਜੋੜਤੇ ਨੇ। ਮੈਚ ਦੀ ਹੋ ਗਈ ਸਮਾਪਤੀ। ਚੱਲਦੇ ਹੋਏ ਮੈਚ ਦੇ ਵਿੱਚੋਂ ਕਹਿੰਦੇ ਗੋਬਿੰਦਪੁਰੇ ਦੀ ਟੀਮ ਜਿੱਤ ਗਈ ਆ ਵੀਰ ਜੀ, ਨੋਟ ਕਰੋ। ਚੱਲਦੇ ਹੋਏ ਮੈਚ ਦੇ ਵਿੱਚੋਂ ਜੇਤੂ ਟੀਮ ਆ ਕਹਿੰਦੇ ਗੋਬਿੰਦਪੁਰੇ ਪਿੰਡ ਦੀ। ਸੀਰਾ ਫੂਲੇ ਵਾਲਾ ਤੇ ਭੈਣੀ ਬਾਈਏ ਦੀਆਂ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ 'ਚ ਆ ਜਾਣ ਮੁਕਾਬਲਾ ਖੇਡਣ ਦੇ ਲਈ। ਸੀਰਾ ਫੂਲੇ ਵਾਲਾ ਤੇ ਭੈਣੀ ਵਾਹੀਆ।